Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਤੌਲੀਆਂ ਦੀ ਵੈਰਾਈਟੀ ਤੇ ਚੁੰਨੀਆਂ ਦੀ ਵੈਰਾਈਟੀ ਪਹੁੰਚ ਚੁੱਕੀ ਹੈ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਇਹ ਤੌਲੀਆ ਦੇਖੋ ਜੀ, ਪੂਰੇ ਵੱਡੇ ਸਾਈਜ਼ ਦਾ ਹੈਗਾ ਜੀ ਇਹ, ਐਂ ਨਹੀਂ ਛੋਟਾ ਜਿਹਾ ਤੌਲੀਆ ਹੈਗਾ, ਬਹੁਤ ਵੱਡੇ ਸਾਈਜ਼ ਦਾ ਤੌਲੀਆ ਹੈ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ ਅੱਸੀ ਨੱਬੇ ਰੁਪਈਏ ਦਾ ਵਿਕਦਾ ਹੈਗਾ, ਸਾਡਾ ਰੇਟ ਹੈ ਸੌ ਰੁਪਈਏ ਦੇ ਵਿੱਚ ਦੋ, ਸੌ ਰੁਪਈਏ ਦੇ ਵਿੱਚ ਦੋ ਪੀਸ, ਯਾਨੀ ਕਿ ਪੰਜਾਹ ਰੁਪਈਆਂ ਦਾ ਇੱਕ ਤਾਵਲ ਜੀ। ਇਹ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ, ਤੌਲੀਆਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ ਜੀ। ਇਹ ਤੌਲੀਆ ਜੀ ਵੱਡਾ, ਜਿਵੇਂ ਚਾਦਰ ਵਰਗਾ ਸਾਈਜ਼ ਦੇਖੋ, ਬਹੁਤ ਵੱਡੇ ਸਾਈਜ਼ ਦਾ ਜੀ, ਚਾਦਰ ਵਰਗੇ ਸਾਈਜ਼ ਦੇ ਵਿੱਚ ਹੈਗਾ ਇਹ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ ਇੱਕ ਸੌ ਵੀਹ ਤੀਹ ਰੁਪਈਆ ਦਾ ਪੀਸ ਵਿਕਦਾ ਹੈਗਾ, ਸਾਡਾ ਰੇਟ ਹੈਗਾ ਡੇਢ ਸੌ ਦੇ ਵਿੱਚ ਦੋ ਜੀ। ਇਹ ਡੇਢ ਸੌ ਰੁਪਈਏ ਦੇ ਵਿੱਚ ਦੋ ਪੀਸ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਜੀ ਹਰ ਕਿਸਮ ਦੇ ਤੌਲੀਆਂ ਦਾ, ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਇਹ ਬੁਰ ਵਾਲਾ ਤੌਲੀਆ ਦੇਖੋ, ਇਹ ਵੀ ਵੱਡੇ ਸਾਈਜ਼ ਦਾ ਜੀ, ਪੂਰੇ ਵਧੀਆ। ਜਿਹੜਾ ਆਮ ਮਾਰਕੀਟ ਦੇ ਵਿੱਚ ਸੌ ਇੱਕ ਸੌ ਵੀਹ ਦਾ ਵਿਕਦਾ ਹੈਗਾ, ਸਾਡਾ ਰੇਟ ਹੈ ਡੇਢ ਸੌ ਦੇ ਵਿੱਚ ਦੋ ਜੀ। ਇਹ ਡੇਢ ਸੌ ਦੇ ਵਿੱਚ ਦੋ ਪੀਸ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, western road, Maur Mandi, ਭਾਰੀ ਸੇਲ ਮੇਲੇ ਦੇ ਉੱਤੇ ਜੀ ਬਹੁਤ ਹੀ ਕੁਆਂਟੀਟੀ ਦੇ ਵਿੱਚ ਮਾਲ ਮਿਲ ਸਕਦਾ, ਇਹਦੇ ਵਿੱਚ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਪਹਿਲਾਂ ਵੀ ਬਹੁਤ ਰੰਗ ਡਿਜ਼ਾਈਨਾਂ 'ਚ ਮਾਲ ਆਇਆ ਸੀਗਾ, ਪਹਿਲਾਂ ਇਹਦੇ ਵਿੱਚੋਂ ਖਤਮ ਹੋ ਗਿਆ ਸੀਗਾ, ਦੁਬਾਰੇ ਨਵੇਂ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਜ਼ਿਆਦਾ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਜੀ। ਇੱਕ ਆਹ ਤੌਲੀਆ ਦੇਖੋ ਜੀ, ਜਿਹੜਾ ਆਮ ਇਹ ਦੋ ਸੌ ਦੇ ਲਗਭਗ ਵਿਕ ਰਿਹਾ ਹੈਗਾ ਤੌਲੀਆ। ਸਾਡੇ ਕੋਲੇ ਵੀ ਪਹਿਲਾਂ ਇਹ ਤਿੰਨ ਸੌ ਦੇ ਦੋ ਸੀਗੇ ਸੇਲ ਦੇ ਉੱਤੇ, ਇਕੱਠਾ ਕੁਆਂਟੀਟੀ ਦੇ ਵਿੱਚ ਮਾਲ ਲੈਣ ਕਰਕੇ ਰੇਟ ਘਟਾ ਕੇ ਸਿਰਫ ਸੌ ਰੁਪਏ ਦਾ ਤੌਲੀਆ ਕਰਤਾ ਜੀ। ਦੋ ਸੌ ਦੇ ਦੋ, ਜਿਹੜੇ ਤਿੰਨ ਸੌ ਦੇ ਦੋ ਸੀ ਸਾਡੇ ਕੋਲੇ, ਹੁਣ ਇਸ ਟਾਈਮ ਦੇ ਉੱਤੇ ਸੌ ਰੁਪਏ ਦਾ ਪੀਸ ਕਰਤਾ ਜੀ। ਇਹ ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਤੇ ਰੰਗਾਂ ਦੇ ਵਿੱਚ ਇਹਦੇ ਵਿੱਚ ਕੁਆਲਿਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਆਹ ਦੇਖੋ ਜੀ, ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਹੀ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਜੀ। ਬਿਲਕੁਲ ਮਖਮਲ ਵਰਗਾ, ਮਲਾਈ ਵਰਗਾ ਕੱਪੜਾ ਹੈ ਜੀ, ਪੂਰਾ ਵਧੀਆ ਕੁਆਲਿਟੀ ਦੇ ਉੱਤੇ ਹੈਗਾ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਤੌਲੀਆ ਵੀ ਪੂਰਾ ਬਹੁਤ ਵਧੀਆ ਤੌਲੀਆ ਜੀ, ਸਾਈਜ਼ ਵੀ ਬਹੁਤ ਵੱਡਾ ਜੀ ਇਹਦਾ। ਸਿਰਫ ਸੌ ਰੁਪਏ ਦੇ ਵਿੱਚ ਕਰਤਾ ਜੀ ਪੀਸ ਇਹ, ਸੌ ਰੁਪਏ ਦੇ ਵਿੱਚ।
ਦੁਪੱਟੇ, ਸਾਰੀ ਕਿਸਮ ਦੇ ਦੁਪੱਟੇ ਆ ਗਏ ਜੀ। ਜਿਵੇਂ ਚਿੱਟੇ ਡਾਈ ਕਰਾਉਣ ਵਾਸਤੇ ਸ- ਚੱਲਦੇ ਆ ਦੁਪੱਟੇ ਜੀ। ਪਿਓਰ ਸ਼ਿਫੋਨ ਦਾ ਦੁਪੱਟਾ ਜੀ, ਬਿਲਕੁਲ ਓਰੀਜਨਲ ਪਿਓਰ ਸ਼ਿਫੋਨ ਦਾ ਦੁਪੱਟਾ ਜੀ ਇਹ, ਜਿਹੜਾ ਮਾਰਕੀਟ ਦੇ ਵਿੱਚ ਆਮ ਇਹ ਪੀਕੋ ਕੀਤਾ ਹੋਇਆ ਦੋ ਸੌ ਵੀਹ ਰੁਪਈਆਂ ਦਾ ਵਿਕਦਾ ਹੈਗਾ। ਸਾਡਾ ਰੇਟ ਹੈ ਸਿਰਫ ਡੇਢ ਸੌ ਰੁਪਿਆ। ਅਸਲੀ ਪਿਓਰ ਦਾ ਦੁਪੱਟਾ ਹੈ ਜੀ, ਜਿਹੜੀ ਗਿੱਲੀ ਗਿਰ ਤੋਂ ਇਕੱਠੀ ਹੁੰਦੀ ਹੈ, ਉਹ ਪਿਓਰ ਹੈ ਜੀ ਇਹ। ਪੀਕੋ ਕੀਤੀ ਕਤਾਈ ਡੇਢ ਸੌ ਰੁਪਏ ਵਿੱਚ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ, ਬਹੁਤ ਹੀ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਕੋਟਾ ਡੋਰੀਓ ਦਾ ਦੁਪੱਟਾ, ਜਿਹੜਾ ਮਾਰਕੀਟ ਦੇ ਵਿੱਚ ਆਮ ਇੱਕ ਸੌ ਅੱਸੀ ਦੋ ਸੌ ਰੁਪਏ ਦਾ ਵਿਕਦਾ ਹੈਗਾ। ਪਹਿਲਾਂ ਸਾਡੇ ਕੋਲ ਵੀ ਇੱਕ ਸੌ ਵੀਹ ਰੁਪਏ ਰੇਟ ਸੀਗਾ ਜੀ ਇਹਦਾ, ਹੁਣ ਸੌ ਰੁਪਏ ਕਰਤਾ ਜੀ ਇਹਦਾ। ਇਕੱਠਾ ਮਾਲ ਮਿੱਲ ਤੋਂ ਲੈਣ ਕਰਕੇ ਰੇਟ ਘਟਾ ਕੇ ਸਿਰਫ ਸੌ ਰੁਪਏ ਦੇ ਵਿੱਚ ਕੋਟਾ ਡੋਰੀਆ ਦਾ ਦੁਪੱਟਾ ਕਰਤਾ ਜੀ। ਸੌ ਰੁਪਏ ਦੇ ਵਿੱਚ ਕੋਟਾ ਡੋਰੀਆ ਦਾ ਦੁਪੱਟਾ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਮਸਲੀਨ, ਪਿਓਰ ਮਸਲੀਨ, ਢਾਈ ਮੀਟਰ ਦਾ ਦੁਪੱਟਾ ਜੀ, ਜਿਹੜੀ ਮਾਰਕੀਟ ਦੇ ਵਿੱਚ ਆਮ ਇਹ ਤਿੰਨ ਸਾਢੇ ਤਿੰਨ ਸੌ ਦਾ ਦੁਪੱਟਾ ਵਿਕਦਾ ਹੈਗਾ। ਸਾਡਾ ਰੇਟ ਹੈ ਸਿਰਫ ਦੋ ਸੌ ਰੁਪਈਆ ਜੀ ਇਹ। ਦੋ ਸੌ ਰੁਪਏ ਦੇ ਵਿੱਚ ਪਿਓਰ ਮਸਲੀਨ ਦਾ ਦੁਪੱਟਾ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। Bhraava Di Hatti, bus stand road, Maur Mandi, ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ ਜੀ। ਕਾਟਨ ਦਾ ਦੁਪੱਟਾ ਜੀ, ਪੂਰਾ ਵਧੀਆ ਰੇਸ਼ਮ ਵਰਗੀ ਕਾਟਨ ਹੈ ਜੀ। ਚਾਹੇ ਡਾਈ ਕਰਾਉਣ ਵਾਸਤੇ ਰੱਖਣੀ ਹੋਵੇ, ਚਾਹੇ ਸਿਆਣੀਆਂ ਬੁੜੀਆਂ ਲੈਣੀ ਹੋਵੇ, ਪੂਰਾ ਵਧੀਆ ਦੁਪੱਟਾ ਸਿਰਫ ਸੌ ਰੁਪਏ 'ਚ ਕਰਤਾ ਜੀ ਇਹ। ਪਿਓਰ ਆਰਕੰਟੀ ਵੈਲ ਕਾਟਨ ਦਾ ਦੁਪੱਟਾ ਪੂਰੇ ਵੱਡੇ ਸਾਈਜ਼ ਦਾ ਸਿਰਫ ਸੌ ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi, ਭਾਰੀ ਸੇਲ ਮੇਲਾ। ਹਰ ਕਿਸਮ ਦੇ ਦੁਪੱਟਿਆਂ ਦਾ, ਸੂਟਾਂ ਦਾ।